ਇਹਦੇ ਵਿੱਚ ਹੋਈਆਂ ਤੇ ਲੱਗਦਾ ਕਿ ਕੋਈ ਪੋਜ਼ਿਟਿਵ ਆਊਟਕਮ ਜਿਹੜਾ ਇਹਦੇ ਵਿੱਚੋਂ ਨਿਕਲੇਗਾ?
ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਖੇਤਰੀ ਪਾਰਟੀ ਵਜੋਂ ਇੱਕ ਚੰਗੀ ਪਹਿਲ ਕਦਮੀ ਕੀਤੀ ਹੈ। ਜੇਕਰ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਉਹਦੇ 'ਚ ਜ਼ਿਆਦਾ ਵਿਕਾਸ ਜਿਹੜਾ ਪੰਜਾਬ ਦਾ, ਉਹ ਅਕਾਲੀ ਸਰਕਾਰਾਂ ਵੇਲੇ ਹੀ ਹੋਇਆ ਹੈਗਾ, ਚਾਹੇ ਉਹ ਬੁਨਿਆਦੀ ਢਾਂਚੇ ਦੀ ਗੱਲ ਹੋਵੇ, ਚਾਹੇ ਹਵਾਈ ਅੱਡਿਆਂ ਦੀ ਗੱਲ ਹੋਵੇ ਤੇ ਚਾਹੇ ਜਿਹੜਾ ਪਿੰਡਾਂ 'ਚ ਫੋਕਲ ਪੁਆਇੰਟ ਬਣਾਉਣੇ ਹੋਣ, ਮੰਡੀ ਸਿਸਟਮ ਬਣਾਉਣਾ ਹੋਵੇ। ਜਿਹੜੇ ਜ਼ਿਆਦਾ ਕੰਮ ਆ ਜਿਹੜੇ ਪੰਜਾਬ ਦੇ ਵਿਕਾਸ ਦੇ ਜਿਹੜੇ ਆ, ਉਹ ਜਿਹੜੇ ਅਕਾਲੀ ਸਰਕਾਰਾਂ ਵੇਲੇ ਹੀ ਹੋਏ ਆ। ਜਿਹੜੀਆਂ ਕੌਮੀ ਪਾਰਟੀਆਂ, ਉਹਨਾਂ ਦੀ ਆਪਣੀ ਅਹਿਮੀਅਤ ਹੁੰਦੀ ਆ, ਪਰ ਕਿਸੇ ਪ੍ਰਾਂਤ ਦੇ ਵਿੱਚ ਖੇਤਰੀ ਸਰੋਕਾਰਾਂ ਲਈ ਜਿਹੜੀ ਖੇਤਰੀ ਪਾਰਟੀ ਆ, ਉਹਦਾ ਮਜ਼ਬੂਤ ਹੋਣਾ ਬੜਾ ਜ਼ਰੂਰੀ ਆ। ਪਿਛਲੇ ਸਮਿਆਂ 'ਚ ਅਕਾਲੀ ਦਲ ਨੇ ਰਾਜ ਕੀਤਾ, ਕੁਛ ਉਹਦੇ ਕੋਲ ਗਲਤੀਆਂ ਵੀ ਹੋਈਆਂ, ਜਿਹਦੇ ਕਰਕੇ ਲੋਕਾਂ ਦੀ ਉਹਨੂੰ ਨਾਰਾਜ਼ਗੀ ਦਾ ਸਾਹਮਣਾ ਵੀ ਕਰਨਾ ਪਿਆ। ਪਰ ਇਸ ਦਾ ਮਤਲਬ, ਇਹਦਾ ਅਰਥ ਇਹ ਨਹੀਂ ਹੈ ਕਿ ਅਕਾਲੀ ਦਲ ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਚਾਹੁੰਦੀਆਂ ਕਿ ਉਹ ਹਾਸ਼ੀਏ ਤੇ ਪਿਆ ਰਵੇ ਤੇ ਅਕਾਲੀ ਦਲ ਮੁੱਖ ਧਾਰਾ 'ਚ ਆ ਕੇ ਪੰਜਾਬ ਦੀ ਮੁੜ ਤੋਂ ਅਗਵਾਈ ਨਾ ਕਰੇ। ਪਿਛਲੇ ਸਮੇਂ 'ਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜੀਆਂ ਉਹ ਪਿਛਲੀਆਂ ਸਰਕਾਰਾਂ ਵੇਲੇ ਗਲਤੀਆਂ ਹੋਈਆਂ, ਅੰਮ੍ਰਿਤਸਰ 'ਚ ਇੱਕ ਧਾਰਮਿਕ ਸਮਾਗਮ 'ਚ ਅਕਾਲੀ ਦਲ ਦੇ ਸਥਾਪਨਾ ਦਿਵਸ ਤੇ ਉਹਨਾਂ ਨੇ ਉਹਦੇ 'ਚ ਖੁੱਲ੍ਹੇਆਮ ਗਲਤੀਆਂ ਵੀ ਮੰਨ ਲਈਆਂ ਤੇ ਅੱਗੇ ਲੋਕਾਂ ਤੋਂ ਸਮਰਥਨ ਦੀ ਮੰਗ ਕੀਤੀ, ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਉਹਨਾਂ ਦੀ ਵਾਪਸੀ ਦੀ ਗੱਲ ਕੀਤੀ। ਤੇ ਇਸ ਵੇਲੇ ਜਿਹੜਾ ਅਸੀਂ ਨਵੀਂ ਸਰਕਾਰ ਜਿਹੜੀ ਪੰਜਾਬ 'ਚ ਬਣੀ ਆ, ਉਹਦਾ ਦੋ ਸਾਲ ਦਾ ਰਾਜ ਵੀ ਦੇਖ ਲਿਆ। ਜਿਹੜੇ ਵਾਅਦੇ ਉਹਨਾਂ ਨੇ ਕੀਤੇ, ਜਿਹੜੇ ਦਾਅਵੇ ਕੀਤੇ, ਉਹ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ, ਬਲਕਿ ਪੰਜਾਬ ਨੂੰ ਹੋਰ ਵੀ ਕਰਜ਼ਾਈ ਕਰਨ ਵਾਲੇ ਪਾਸੇ ਇਹ ਸਰਕਾਰ ਲੈ ਕੇ ਜਾ ਰਹੀ ਹੈ। ਇਸ ਵੇਲੇ ਲੋੜ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ ਪੰਜਾਬ ਦੀ, ਮੁੜ ਤਕੜੀ ਹੋਵੇ ਤੇ ਪੰਜਾਬ ਦਾ ਜਿਹੜਾ ਵਿਕਾਸ ਹੈ, ਖਾਸ ਕਰਕੇ ਪੰਜਾਬ 'ਚ ਖੇਤੀ ਆਧਾਰਿਤ ਸਨਅਤਾਂ ਲੱਗਣ, ਨਵੀਂ ਪੀੜ੍ਹੀ ਦਾ ਇੱਥੇ ਭਵਿੱਖ ਹੋਵੇ, ਜਿਹੜਾ ਪੰਜਾਬ ਦਾ ਉਜਾੜਾ ਹੋ ਰਿਹਾ ਉਹਨੂੰ ਰੋਕਿਆ ਜਾਵੇ। ਪੰਜਾਬ ਨੂੰ ਪੰਜਾਬ ਰੱਖਣ ਲਈ, ਪੰਜਾਬ, ਪੰਜਾਬੀ ਜ਼ਬਾਨ, ਸੱਭਿਆਚਾਰ, ਪੰਜਾਬ ਦੇ ਇਤਿਹਾਸ, ਵਿਰਸੇ ਦੀ ਰਾਖੀ ਲਈ ਅਕਾਲੀ ਦਲ ਦਾ ਅੱਗੇ ਆਉਣਾ ਬੇਹੱਦ ਜ਼ਰੂਰੀ ਆ। ਉਹ ਅਕਾਲੀ ਦਲ ਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ ਤੇ ਲੋਕਾਂ ਦਾ ਨਵੇਂ ਸਿਰੇ ਤੋਂ ਵਿਸ਼ਵਾਸ ਜਿੱਤਣਾ ਚਾਹੀਦਾ। ਉਹ ਤਾਂ ਹੀ ਹੋ ਸਕਦਾ ਜੇ ਅਕਾਲੀ ਦਲ ਇੱਕ ਪ੍ਰੋ ਪੀਪਲ ਜਿਹੜਾ ਪ੍ਰੋਗਰਾਮ ਲੈ ਕੇ ਲੋਕਾਂ ਦੇ ਕੋਲ ਜਾਵੇ। ਤੇ ਇਹ ਸ਼ੁਰੂਆਤ ਅਕਾਲੀ ਦਲ ਨੇ ਅੱਜ ਸੈਮੀਨਾਰ ਕਰਕੇ ਕਰਵਾਤੀ ਆ। ਅਗਲੇ ਦਿਨਾਂ 'ਚ ਇਹਨਾਂ ਨੇ ਜਿਹੜਾ ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕਰ ਰਹੇ ਆ। ਇਹ ਸਾਰੇ ਰਲ ਕੇ ਸਰੋਕਾਰ ਜਿਹੜੇ ਇਸ ਤਰ੍ਹਾਂ ਦੀ ਜੇ ਰਣਨੀਤੀ ਲੈ ਕੇ ਅਕਾਲੀ ਦਲ ਸਰਗਰਮ ਹੁੰਦਾ ਤੇ ਅਕਾਲੀ ਦਲ ਮੁੜ ਕੇ ਲੋਕਾਂ ਦਾ ਵਿਸ਼ਵਾਸ ਜਿੱਤ ਜਿੱਤ ਸਕਦਾ, ਤੇ ਇਹਦੇ ਵੱਲ ਉਹਨਾਂ ਦਾ ਇੱਕ ਅੱਜ ਵੱਡਾ ਕਦਮ ਹੈ।
ਤੁਹਾਡੀਆਂ ਖਾਸ ਤੌਰ ਤੇ ਤੁਹਾਡੀਆਂ ਖਾਸ ਤੌਰ ਤੇ ਕੀ ਸੁਜੈਸ਼ਨਸ ਰਹੀਆਂ, ਕਿਉਂਕਿ ਕਨੈਕਟੀਵਿਟੀ ਕਿਤੇ ਨਾ ਕਿਤੇ ਆਮ ਪਬਲਿਕ ਨਾਲ?
ਨਹੀਂ, ਮੇਰੀਆਂ ਸੁਜੈਸ਼ਨ ਤਾਂ ਉਹੀ ਜਿਹੜੀ ਮੈਂ ਗੱਲ ਤੇ ਜ਼ੋਰ ਦਿੱਤਾ, ਬਾਅਦ ਚ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਉਸੇ ਗੱਲ ਤੇ ਜ਼ੋਰ ਦਿੱਤਾ ਕਿ ਸਾਨੂੰ ਪੰਜਾਬ 'ਚ ਐਗਰੋ ਵੇਸਟ ਇੰਡਸਟਰੀ ਚਾਹੀਦੀ ਆ, ਕਿ ਜਿਹੜਾ ਯੂਥ ਹੈ ਉੱਥੇ ਉਹਨੂੰ ਨਜ਼ਰ ਆਉਣਾ ਚਾਹੀਦਾ ਕਿ ਮੈਂ ਇੱਥੇ ਐਜੂਕੇਸ਼ਨ ਲੈਣਾ, ਜੇ ਮੈਂ ਇੱਥੇ ਰਹਿਣਾ ਤੇ ਮੇਰੇ ਮੈਨੂੰ ਕੰਮ ਮਿਲੂਗਾ, ਮੇਰੇ ਕਰਨ ਲਈ ਕੁਝ ਹੋਵੇਗਾ, ਮੈਂ ਕੁਝ ਇੱਥੇ ਰਹਿ ਕੇ ਕਰ ਸਕਦਾ ਤੇ ਬਣ ਸਕਦਾ। ਜਦੋਂ ਨਵੀਂ ਪੀੜ੍ਹੀ 'ਚ ਪੰਜਾਬ ਦੇ ਲੋਕਾਂ 'ਚ ਜਿਹੜੇ ਬੱਚਿਆਂ ਦੇ ਮਾਪੇ ਆ ਉਹਨਾਂ 'ਚ ਵਿਸ਼ਵਾਸ ਪੈਦਾ ਹੋ ਗਿਆ ਤੇ ਪੰਜਾਬ ਜਿਹੜਾ ਮੁੜ ਕੇ ਅੱਗੇ ਵਧਣਾ ਸ਼ੁਰੂ ਹੋ ਜਾਏਗਾ।
ਤੇ ਇੱਕ
ਵਿਰੋਧੀ ਧਿਰਾਂ ਦਾ ਜਿਹੜਾ ਜਿਹੜਾ ਪਿਛਲਾ ਰਿਕਾਰਡ ਦੇਖ ਲਓ, ਚਾਹੇ ਕਾਂਗਰਸ ਨੇ ਲੰਮਾ ਸਮਾਂ ਇੱਥੇ ਰਾਜ ਕੀਤਾ, ਨਵੀਂ ਪਾਰਟੀ ਬਣੀ ਆ, ਦੋ ਸਾਲ ਤੋਂ ਰਾਜ ਕਰ ਰਹੀ ਹੈ। ਇਹਨਾਂ ਦਾ ਤੁਸੀਂ ਆਪਣਾ ਰਿਕਾਰਡ ਦੇਖ ਲਓ ਕਿ ਪੰਜਾਬ ਨੂੰ ਜਿਹੜਾ ਜਿਹੜਾ ਅਕਾਲੀ ਦਲ ਤੋਂ ਬਚਾਉਣ ਦੀ ਲੋੜ ਹੈ ਜਾਂ ਪੰਜਾਬ ਨੂੰ ਇਹਨਾਂ ਪਾਰਟੀਆਂ ਤੋਂ ਬਚਾਉਣ ਦੀ ਲੋੜ ਹੈ। ਕਾਂਗਰਸ ਨੇ ਲੰਮਾ ਸਮਾਂ ਰਾਜ ਕੀਤਾ। ਉੱਨੀ ਸੌ ਪਚਵੰਜਾ ਜਿਹੜਾ ਪੰਜਾਬ ਦੇ ਪਾਣੀਆਂ ਨਾਲ ਬੇਇਨਸਾਫੀ ਹੋਈ, ਉਹ ਕਾਂਗਰਸ ਰਾਜ ਵੇਲੇ ਹੋਈ। ਜਦੋਂ ਦਰਬਾਰਾ ਸਿੰਘ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸੁਪਰੀਮ ਕੋਰਟ 'ਚ ਕੇਸ ਕੀਤਾ ਸੀ, ਧਾਰਾ ਪੰਜਾਬ ਪੁਨਰਗਠਨ ਐਕਟ ਦੀਆਂ ਅਠੱਤਰ, ਉਨਾਸੀ, ਅੱਸੀ ਨੂੰ ਚੁਣੌਤੀ ਦਿੱਤੀ ਸੀ। ਉਹ ਕੇਸ ਦਰਬਾਰਾ ਸਿੰਘ ਤੋਂ ਇੰਦਰਾ ਗਾਂਧੀ ਨੇ ਦਬਾਅ ਪਾ ਕੇ ਵਾਪਸ ਕਰਵਾਇਆ। ਪੰਜਾਬ ਨਾਲ ਪਾਣੀਆਂ ਦੇ ਮਾਮਲੇ ਤੇ ਦੂਜੀ ਗਦਾਰੀ ਉਦੋਂ ਹੋਈ। ਉਹ ਤੋਂ ਬਾਅਦ ਐਮਰਜੈਂਸੀ ਲੱਗੀ, ਉਹਦੇ ਬਾਰੇ ਜਾਣਦੇ ਆ, ਆਪਰੇਸ਼ਨ ਬਲੂ ਸਟਾਰ ਬਾਰੇ ਜਾਣਦੇ ਆ, ਨਵੰਬਰ ਪਚਾਸੀ ਦੇ ਸਿੱਖ ਕਤਲੇਆਮ ਬਾਰੇ ਜਾਣਦੇ ਆ। ਇਹ ਸਾਰੀਆਂ ਇਹ ਕਾਂਗਰਸ ਦਾ ਰਿਕਾਰਡ ਹੈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਹੈ, ਇਹਦੀ ਕੋਈ ਵਿਚਾਰਧਾਰਾ ਨਹੀਂ, ਕੋਈ ਸੋਚ ਨਹੀਂ, ਕੋਈ ਵਿਕਾਸ ਦਾ ਕੋਈ ਪ੍ਰੋਗਰਾਮ ਨਹੀਂ। ਇਹ ਤਾਂ ਮੰਡੀ 'ਚ ਖੜੇ ਆ, ਹੋਕਾ ਦੇ ਰਹੇ ਆ, ਆਹ ਚੀਜ਼ ਮੁਫਤ ਲੈ ਲਓ, ਆਹ ਚੀਜ਼ ਮੁਫਤ ਲੈ ਲਓ, ਆਹ ਤੇ ਵੋਟਾਂ ਸਾਨੂੰ ਦੇ ਦਿਓ। ਇਹਨਾਂ ਦਾ ਪੰਜਾਬ ਬਾਰੇ ਕੋਈ ਵਿਜ਼ਨ ਹੀ ਨਹੀਂ ਹੈਗਾ। ਇਹ ਜੇ ਤੁਸੀਂ ਦੇਖੋਗੇ, ਇਹਨਾਂ ਦੇ ਬਾਨਵੇਂ ਐਮ ਐਲ ਏ ਆ, ਹੋ ਸਕਦਾ ਸਰਕਾਰ ਪੰਜ ਸਾਲ ਪੂਰੀ ਕਰੇ ਤੇ ਇੰਨਾ ਨੁਕਸਾਨ ਕਰ ਜਾਣਗੇ, ਆਉਣ ਵਾਲੀਆਂ ਸਰਕਾਰਾਂ ਲਈ ਇਹ ਕੰਡੇ ਚੁਣਨੇ ਬਹੁਤ ਮੁਸ਼ਕਲ ਹੋ ਜਾਣਗੇ।
ਅੰਡਰਐਸਟੀਮੇਟ ਨਹੀਂ ਕਰ ਰਹੇ ਹੋ? ਹਜੇ ਦੋ ਸਾਲ ਦਾ ਸਿਰਫ ਇਹਨਾਂ ਦਾ ਰਜੀਮ ਹੋਇਆ, ਬਾਕੀ ਇੰਨੇ ਇੰਨੇ ਸਾਲ ਜਿਹੜੀ ਸੱਤਾ ਦੇ ਵਿੱਚ ਰਹੇ, ਐਵੇਂ ਲੱਗ ਰਿਹਾ ਵੀ ਮਾਣਕ ਸਾਹਿਬ ਕਿਤੇ ਨਾ ਕਿਤੇ।
ਨਹੀਂ, ਤੁਹਾਡੀ ਤੁਹਾਡੀ ਨਹੀਂ, ਇਹਦੇ 'ਚ ਜੇ ਅਸੀਂ ਕਿਸੇ ਭੰਬਲ ਭੂਸੇ 'ਚ ਰਵਾਂਗੇ ਤੇ ਹੋਰ ਨੁਕਸਾਨ ਹੋਊਗਾ। ਅਕਾਲੀ ਦੂਜਾ ਜਿਹੜੀ ਦੋ ਸਾਲ ਤੋਂ ਕਿਸ ਸਰਕਾਰ ਨੇ ਕਿਸ ਪਾਸੇ ਜਾਣਾ ਤੇ ਕੀ ਕਰਨਾ, ਉਹਦਾ ਇੰਨਾ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਨਾ। ਜਿਹੜੇ ਇਹ ਤਾਂ ਪਤਾ ਲੱਗ ਰਿਹਾ ਨਾ, ਦਿਨ ਰਾਤ ਵੱਡੀ ਪੱਧਰ ਤੇ ਕਰਜ਼ਾ ਚੁੱਕ ਰਿਹਾ। ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਅਸੀਂ ਸਾਦੇ ਰਹਿਣਾ, ਉਹ ਵੱਡੇ ਵੱਡੇ ਲਸ਼ਕਰ ਲੈ ਕੇ ਨਾ ਸਿਰਫ ਖੁਦ ਤੇ ਬਲਕਿ ਉਹਨਾਂ ਦੇ ਘਰ ਦੇ ਵੀ ਤੁਰੇ ਫਿਰਦੇ ਆ। ਫਿਰ ਜਿਹੜੇ ਪੰਜਾਬ ਦੇ ਜਹਾਜ਼ ਹੈ, ਪੰਜਾਬ ਦਾ ਹੈਲੀਕਾਪਟਰ ਹੈ, ਉਹ ਸਾਰੇ ਦੇਸ਼ 'ਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ ਵਰਤਿਆ ਜਾ ਰਿਹਾ। ਤੇ ਇਹ ਇਹ ਚੀਜ਼ਾਂ ਜਿਹੜੀਆਂ ਆ ਰਹੀਆਂ, ਜੇ ਉਹਨਾਂ ਨੂੰ ਰੋਕਾਂਗੇ ਨਹੀਂ, ਟੋਕਾਂਗੇ ਨਹੀਂ, ਤੇ ਫਿਰ ਇਹ ਪੰਜਾਬ ਦੀ ਬਹੁਤ ਤਬਾਹੀ ਹੋਏਗੀ। ਤੇ ਜੇ ਅਸੀਂ ਇਹਨਾਂ ਦੀਆਂ ਗਲਤ ਨੀਤੀਆਂ ਜਿਹੜੀਆਂ, ਪ੍ਰੈਸ ਦਾ ਫਰਜ਼ ਹੁੰਦਾ, ਪੱਤਰਕਾਰਾਂ ਦਾ ਫਰਜ਼ ਹੁੰਦਾ, ਜੇ ਅਸੀਂ ਉਹ ਚੀਜ਼ਾਂ ਅੱਜ ਰੋਕਦੇ ਨਹੀਂ, ਉਹਨਾਂ ਨੂੰ ਚੁਣੌਤੀ ਨਹੀਂ ਦਿੰਦੇ, ਉਹਨਾਂ ਦਾ ਵਿਰੋਧ ਨਹੀਂ ਕਰਦੇ, ਤੇ ਫਿਰ ਇਹ ਉਹ ਚੀਜ਼ ਉਹ ਇਹ ਗਲਤ ਪਾਸੇ ਜਾਈ ਜਾ ਰਹੇ ਤੇ ਇਹਨਾਂ ਦਾ ਆਪਣਾ ਨੁਕਸਾਨ ਹੋਊਗਾ।
ਇੱਕ ਐਡਵਰਟਾਈਜ਼ ਤੇ
ਕਰੋੜ ਤੋਂ ਵੀ ਜ਼ਿਆਦਾ ਹੋ ਗਿਆ। ਤੇ ਉਹ ਦਿਨ ਰਾਤ ਜਿਹੜੀਆਂ ਪੰਜਾਬ ਦੇ ਦਿਵਾਲੀਆ ਹੋ ਚੁੱਕੇ ਪੰਜਾਬ ਦੇ ਖਜ਼ਾਨੇ 'ਚੋਂ ਜਿਹੜਾ ਪੈਸਾ ਵਰਤਿਆ ਜਾ ਰਿਹਾ, ਖਰਚਿਆ ਜਾ ਰਿਹਾ, ਉਹ ਸਾਰੇ ਦੇਸ਼ 'ਚ ਆਮ ਆਦਮੀ ਪਾਰਟੀ ਦੀ ਸਾਖ ਬਣਾਉਣ ਲਈ ਖਰਚ ਹੋ ਰਿਹਾ। ਉਹਦਾ ਪੰਜਾਬ ਦੇ ਵਿਕਾਸ ਨਾਲ ਕੋਈ ਸੰਬੰਧ ਨਹੀਂ।
ਕੀ ਲੱਗਦਾ ਕੀ ਸਾਰਥਕ ਜਿਹੜੇ
ਦੇਖੋ, ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਬੁੱਧੀਜੀਵੀਆਂ ਨੇ ਬੜੀ ਖੁੱਲ੍ਹ ਕੇ ਜੋ ਪੰਜਾਬ ਦੇ ਵਿੱਚ ਇਸ ਵੇਲੇ ਚਿੰਤਾਵਾਂ ਹਰ ਵਿਅਕਤੀ ਨੂੰ, ਉਹਦੇ ਉੱਤੇ ਆਪਣਾ ਚਾਨਣਾ ਪਾਇਆ। ਔਰ ਸ਼੍ਰੋਮਣੀ ਅਕਾਲੀ ਦਲ ਵਾਸਤੇ ਮੈਂ ਸਮਝਦਾ ਕਿ ਬੜੀ ਸੰਤੁਸ਼ਟੀ ਵਾਲੀ ਗੱਲ ਹੈ ਕਿ ਆਲਮੋਸਟ ਸਾਰੇ ਹੀ ਬੁਲਾਰਿਆਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਖੇਤਰੀ ਪਾਰਟੀ ਹੈ, ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਔਰ ਪਿਛਲੇ ਸਮਿਆਂ ਦੇ ਵਿੱਚ ਬੜਾ ਇਤਿਹਾਸਕ ਰੋਲ ਸ਼੍ਰੋਮਣੀ ਅਕਾਲੀ ਦਲ ਨੇ ਨਿਭਾਇਆ, ਤੇ ਹੁਣ ਵੀ ਇਸ ਵੇਲੇ ਜਿਹੜੀ ਆਰਥਿਕ ਮੰਦਹਾਲੀ ਦਾ ਦੌਰ ਹੈ, ਜੋ ਬੇਰੁਜ਼ਗਾਰੀ ਦਾ ਦੌਰ ਹੈ, ਜੋ ਕਰਪਸ਼ਨ ਦਾ ਦੌਰ ਹੈ, ਜਿਸ ਤਰੀਕੇ ਫੈਡਰਲਿਜ਼ਮ ਨੂੰ ਬਹੁਤ ਵੱਡਾ ਖੋਰਾ ਇਸ ਵੇਲੇ ਦੇਸ਼ ਦੀ ਸਰਕਾਰ ਵੱਲੋਂ ਲਾਇਆ ਜਾ ਰਿਹਾ, ਇਹਨਾਂ ਸਾਰਿਆਂ ਸਮੱਸਿਆ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਵੇਂ ਪਹਿਲਾਂ ਉੱਨੀ ਸੌ ਅਠੱਤਰ ਦੇ ਵਿੱਚ, ਪਹਿਲਾਂ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਅਨੰਦਪੁਰ ਦਾ ਮਤਾ ਪਾਸ ਕਰਕੇ ਤੇ ਦੇਸ਼ ਨੂੰ ਇੱਕ ਸੇਧ ਦਿੱਤੀ ਸੀ, ਅੱਜ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ ਤੇ ਪੰਜਾਬ ਦੇ ਹਿੱਤਾਂ ਤੇ ਹੱਕਾਂ ਵਾਸਤੇ ਖੜ੍ਹਨਾ ਚਾਹੀਦਾ। ਇਹ ਜਿਹੜਾ ਭਰੋਸਾ ਸਾਰਿਆਂ ਨੇ ਰਲ ਕੇ ਅੱਜ ਦੇ ਸੈਮੀਨਾਰ 'ਚ ਪ੍ਰਗਟ ਕੀਤਾ, ਇਹ ਸਾਡੇ ਵਾਸਤੇ ਬਹੁਤ ਵੱਡਾ ਉਤਸ਼ਾਹ ਹੈ। ਬਾਕੀ ਅੱਜ ਜਿਹੜੇ ਮਸਲੇ ਜਿਹੜੇ ਸਾਰੇ ਡਿਸਕਸ ਹੋਏ ਆ, ਜਿਹੜੇ ਤੇ ਵਿਸਤਾਰ ਦੇ ਵਿੱਚ ਸਾਰੇ ਬੁੱਧੀਜੀਵੀਆਂ ਨੇ ਚਾਨਣਾ ਪਾਇਆ, ਇਹ ਚੀਜ਼ਾਂ ਹੁਣ ਇੱਕ ਫਰਵਰੀ ਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਅਟਾਰੀ ਤੋਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਇਹ ਮਸਲੇ ਲੋਕਾਂ 'ਚ ਲੈ ਕੇ ਜਾਏ ਜਾਣ ਕਿ ਕਿੰਨਾ ਪੰਜਾਬ ਸਿਰ ਕਰਜ਼ਾ ਚੜ੍ਹ ਗਿਆ, ਕਿੰਨੀ ਨਸ਼ਿਆਂ ਦੀ ਮਾੜੀ ਹਾਲਤ ਹੈ, ਕਿਵੇਂ ਪੰਜਾਬ ਦੇ ਨੌਜਵਾਨਾਂ ਦੇ ਹੱਕ ਮਾਰੇ ਜਾ ਰਹੇ ਆ, ਕਿਵੇਂ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਤਾਕਤ ਦਿੱਤੀ ਸੀ ਉਹਨਾਂ ਨੇ ਉਹ ਕੇਜਰੀਵਾਲ ਦੇ ਪੈਰਾਂ ਦੇ ਵਿੱਚ ਤਾਕਤ ਰੱਖ ਕੇ ਤੇ ਪੰਜਾਬ ਦਾ ਅਪਮਾਨ ਵੀ ਕੀਤਾ, ਪੰਜਾਬ ਦਾ ਨੁਕਸਾਨ ਵੀ ਕੀਤਾ। ਸੋ ਕਿਸਾਨੀ ਦੇ ਮੁੱਦੇ ਨੇ, ਦਲਿਤ ਭਾਈਚਾਰੇ ਦੇ ਮੁੱਦੇ ਨੇ, ਪੰਜਾਬ ਦੇ ਪੁਰਾਣੇ ਮੁੱਦੇ ਨੇ, ਇਹ ਸਾਰੇ ਮੁੱਦੇ ਇਕੱਠੇ ਹੋ ਕੇ ਤੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਜਨਤਾ ਦੀ ਕਚਹਿਰੀ ਦੇ ਵਿੱਚ ਅਸੀਂ ਰੱਖਾਂਗੇ ਔਰ ਲੋਕਾਂ ਨੂੰ ਇਹਦੇ ਹੱਲ ਵਾਸਤੇ ਲਾਮਬੰਦ ਕਰਾਂਗੇ।
ਸੁਜੈਸ਼ਨਸ ਵੀ ਜਿਹੜੀਆਂ ਕੁਝ ਦਿੱਤੀਆਂ ਗਈਆਂ ਨੇ ਵਿਦਵਾਨਾਂ।
ਜਦੋਂ ਵਿਦਵਾਨ ਲੋਕ ਜਿਹੜੇ ਨੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੇ ਨਿਰਪੱਖ ਤੌਰ ਤੇ ਆਪਣੀ ਰਾਏ ਦਿੰਦੇ, ਇਸ ਕਰਕੇ ਉਹਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਹੋਰ ਆਪਣੇ ਆਪ ਨੂੰ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ, ਇੰਟਰ ਪਾਰਟੀ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਵਾਸਤੇ ਜੋ ਸੁਝਾਅ ਆਏ ਨੇ, ਅਸੀਂ ਉਹਨੂੰ ਪੂਰਾ ਹੋਰ ਤੇ ਅਸਰ ਕਰਾਂਗੇ।
ਠੀਕ ਹੈ ਜੀ। ਆ ਗਿਆ ਜੀ, ਕੀ ਕੀ ਵਿਚਾਰਾਂ ਸੈਮੀਨਾਰ ਦੇ ਵਿੱਚ ਹੋਈਆਂ ਤੇ ਕੀ ਕਿਸ ਤਰ੍ਹਾਂ ਦਾ ਉਹਦਾ ਜਿਹੜਾ ਆਊਟਕਮ
ਅੱਜ ਪੰਜਾਬ ਦੇ ਸਾਰੋਕਾਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੀ ਭੂਮਿਕਾ ਔਰ ਪੰਜਾਬ ਦੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਕਿਵੇਂ ਹਾਣ ਦੇ ਹੋ ਕੇ ਪੰਜਾਬ ਦੇ ਲੋਕ ਨਜਿੱਠ ਸਕਦੇ ਆ, ਇਹ 'ਤੇ ਬੜੇ ਬੜੇ ਵਿਦਵਾਨਾਂ ਨੇ ਅੱਜ ਵਿਚਾਰ ਚਰਚਾ ਕੀਤੀ ਆ। ਆਰਥਿਕ ਮਾਹਰ ਵੀ, ਰਾਜਸੀ ਵਿਸ਼ਲੇਸ਼ਣਕਾਰ ਵੀ ਔਰ ਸਮਾਜਿਕ ਧਾਰਮਿਕ ਖੇਤਰ ਵਿੱਚ ਵਿਚਰਨ ਵਾਲੀ ਹਰ ਹਸੀਅਤ ਜਿਹੜੀ ਸ਼ਖਸੀਅਤ ਸੀ, ਉਹਨੇ ਇਸ ਗੋਸ਼ਟੀ ਵਿੱਚ ਹਿੱਸਾ ਲਿਆ। ਔਰ ਮੈਂ ਸਮਝਦਾ ਕਿ ਇੱਕ ਫਰਵਰੀ ਤੋਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਪਿੰਡ ਤੋਂ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਮਾਰਚ ਕਰ ਰਿਹਾ ਸ਼ੁਰੂ, ਉਸ ਪੰਜਾਬ ਬਚਾਓ ਮਾਰਚ ਲਈ ਇਹ ਬਹੁਤ ਵੱਡਾ ਹੁਲਾਰਾ ਹੋਏਗਾ ਜਿਹੜਾ ਅੱਜ ਦਾ ਇੱਕ ਵਿਸ਼ੇਸ਼ ਗੋਸ਼ਟੀ ਸਮਾਚਾਰ ਹੋਇਆ। ਇਸ ਸੈਮੀਨਾਰ ਦੇ ਵਿੱਚ ਜਿੱਥੇ ਪੰਜਾਬ ਦੀ ਆਰਥਿਕ ਨਿਘਾਰ ਆ, ਉਹਦੇ ਕਾਰਨਾਂ 'ਤੇ ਚਰਚਾ ਹੋਈ ਆ ਅਤੇ ਉਹਨਾਂ ਆਰਥਿਕ ਸੰਕਟਾਂ ਨੂੰ ਨਜਿੱਠਣ ਦੇ ਤਰੀਕੇ ਵੀ ਵਿਦਵਾਨਾਂ ਨੇ ਆਪਣੇ ਆਪਣੇ ਤਰੀਕੇ ਨਾਲ ਸਾਹਮਣੇ ਰੱਖੇ ਨੇ, ਔਰ ਨਾਲ ਨਾਲ ਜਿਹੜੀਆਂ ਪੰਜਾਬ ਦੇ ਸਾਹਮਣੇ ਸਮਾਜਿਕ ਚੁਣੌਤੀਆਂ, ਰਾਜਨੀਤਿਕ ਚੁਣੌਤੀਆਂ ਨੇ, ਉਹਨਾਂ ਦਾ ਟਾਕਰਾ ਕਰਨ ਦੀ ਵੀ ਵਿਉਂਤਬੰਦੀ ਇੱਥੇ ਕਾਫੀ ਚਰਚਾ ਦੇ ਵਿੱਚ ਆਈ ਆ। ਔਰ ਮੈਂ ਸਮਝਦਾ ਕਿ ਜਿਹੜਾ ਇੱਕ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਰਹੀ ਹੈ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਗਰ ਤੋਂ, ਉਹਦੇ ਲਈ ਬਹੁਤ ਵੱਡਾ ਇਹ ਇੱਕ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਅੱਜ ਦਾ ਸੈਮੀਨਾਰ ਦੇ ਕੇ ਜਾਏਗਾ।
ਪ੍ਰੋਬਲਮ ਹੈ ਕਿ ਆਪਾਂ ਨੂੰ ਆਪਣੇ ਸੂਬੇ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਣਾ ਹੈ। ਆਪਣੇ ਕੋਲੇ ਐਗਰੀਕਲਚਰ ਇੱਕ ਲਿਮਿਟ ਹੈ। ਐਗਰੀਕਲਚਰ ਤੋਂ ਹੁਣ ਸੱਠ ਕੁਇੰਟਲ ਤੋਂ ਬਾਅਦ ਸੱਤਰ ਕੁਇੰਟਲ ਹੋ ਜੂ, ਮਣ ਹੋ ਜੂਗੇ, ਸੌ ਨੱਬੇ ਮਣ ਹੋ ਜੂਗੇ, ਨੱਬੇ ਤੋਂ ਬਾਅਦ ਹੋਰ ਸਾਇੰਟੀਫਿਕ ਆ ਗਏ ਝੋਨਾ ਸੌ ਮਣ ਹੋ ਜੂਗਾ, ਇਹ ਤੋਂ ਬਾਅਦ ਕਿੰਨਾ ਕੁ ਜਾਊਗਾ? ਸੋ ਪਹਿਲੀ ਗੱਲ ਹੈ, ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਸਰਕਾਰ 'ਚ ਆਇਆ, ਮੈਂ ਵੱਡੇ ਬਾਦਲ ਸਾਹਿਬ ਕੋਲੇ ਬੈਠਿਆ ਤੇ ਅਸੀਂ ਬਹਿ ਕੇ ਅਸੀਂ ਦੇਖਿਆ ਕਿ ਆਪਣੇ 'ਚ ਕਮੀਆਂ ਕੀ ਹੈ ਤੇ ਸਟਰੈਂਥਸ ਕੀ ਹੈ। ਜੋ ਕਮੀਆਂ ਦੇਖਿਆ ਕਿ ਆਪਾਂ ਜਮਾਂ ਲੈਂਡਲੌਕਡ ਹੈ, ਫਿਰ ਇਹਦਾ ਇਲਾਜ ਕੀ ਹੈ? ਦੁਨੀਆ ਨਾਲ ਕਨੈਕਟੀਵਿਟੀ ਚਾਹੀਦੀ ਹੈ। ਜੇ ਜੇ ਸਮੁੰਦਰ ਨਹੀਂ ਹੈ ਤਾਂ ਉਹ ਹਵਾਈ ਜਹਾਜ਼ ਬਣਾ ਅੱਡੇ ਬਣਾ ਲਓ। ਜਿਹੜੀਆਂ ਸੜਕਾਂ ਪਲਾਨ ਹੋਈਆਂ ਸੀ, ਉਹ ਉਸ ਨਜ਼ਰੀਏ ਨੂੰ ਦੇਖ ਕੇ ਏਅਰਪੋਰਟ ਦੇ ਜ਼ਰੀਏ ਉਸੋਂ ਅਸੀਂ ਬਹਿ ਕੇ ਪਲਾਨ ਕੀਤੇ ਸੀ। ਹੁਣ ਆਪਾਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ ਕਿ ਇੰਡਸਟਰੀ ਪੰਜਾਬ 'ਚ ਆਏ, ਇੰਡਸਟਰੀ ਕਿਉਂ ਆਊਗੀ? ਪਹਿਲੇ ਤੀਹ ਚਾਲੀ ਸਾਲ ਪਹਿਲੇ ਹੁੰਦਾ ਸੀ ਲਾਇਸੈਂਸ ਰਾਜ। ਜੇ ਤੁਹਾਡੇ ਕੋਲ ਲਾਇਸੈਂਸ ਸਰਕਾਰ ਦਿੰਦੀ ਹੁੰਦੀ ਸੀ, ਜਿਹਦੇ ਸੂਬੇ ਨੂੰ ਲਾਇਸੈਂਸ ਮਿਲ ਜਾਂਦਾ ਸੀ, ਇੰਡਸਟਰੀ ਭੱਜ ਕੇ ਉੱਥੇ ਜਾਂਦੀ ਸੀ। ਹੁਣ ਲਾਇਸੈਂਸ ਰਾਜ ਨਹੀਂ ਹੈ, ਜਿੱਥੇ ਜੀ ਉਹ ਇੰਡਸਟਰੀ ਵਾਲਾ ਕਰਦਾ ਹੈ ਉੱਥੇ ਉਹ ਜਾਂਦਾ, ਉਹਦਾ ਮਨ ਹੁੰਦਾ। ਉਹ ਕੀ ਆਊਗਾ ਪੰਜਾਬ ਕੋਲ ਇੰਡਸਟਰੀਲਿਸਟ ਆਊਗਾ ਕਿ ਤੁਸੀਂ ਕੀ ਦਿਓਗੇ? ਆਪਾਂ ਕਹਿੰਦੇ ਆਹ ਵੀ ਫ੍ਰੀ, ਆਹ ਵੀ ਫ੍ਰੀ, ਆਹ ਵੀ ਫ੍ਰੀ। ਤੁਹਾਡੀ ਚਿੱਠੀ ਲੈ ਕੇ ਉਹ ਹਰਿਆਣੇ ਚਲੇ ਜਾਊਗਾ। ਉਹ ਕਹਿੰਦੇ ਪੰਜਾਬ ਵਾਲੇ ਆਹ ਕਹਿੰਦੇ ਆ, ਤੁਸੀਂ ਦੱਸੋ ਕੀ ਦਿਓਗੇ? ਦੋਨਾਂ ਦੀ ਚਿੱਠੀ ਲੈ ਕੇ ਤੀਜੇ ਕੋਲੇ ਚਲੇ ਜਾਂਦਾ। ਜਿੱਥੇ ਸਭ ਤੋਂ ਵਧੀਆ ਜਿਹੜਾ ਸਾਰਾ ਕੁਝ ਦੇਣ ਦਿੰਦੇ ਨੂੰ ਤਿਆਰ ਹੈ, ਅਸੀਂ ਕਹਿੰਦੇ ਉੱਥੇ ਲਾ ਦਾਂਗੇ। ਹੁਣ ਆਪਣੇ ਕੋਲ ਕੀ ਦੇਣ ਨੂੰ ਤਿਆਰ? ਆਪਾਂ ਪੋਰਟ ਤੋਂ ਵੀ ਦੂਰ ਹੈ, ਕੱਲਾ ਬਹੁਤ ਬਹੁਤ ਬਿਜਲੀ ਕਰ ਦਾਂਗੇ, ਸਸਤੀ ਕਰ ਦਾਂਗੇ। ਹੋਰ ਆਪਣੇ ਕੋਲੇ ਨਾ ਉਹ ਜਿਹੜਾ ਦੇਖੂਗਾ ਇੰਡਸਟਰੀਅਲਿਸਟ, ਉਹ ਦੇਖੂਗਾ ਯਾਰ ਮੈਂ ਮਾਲ ਲਿਆਉਣਾ, ਰਾਅ ਮਟੀਰੀਅਲ ਲਾਉਣਾ, ਕਿੱਥੋਂ ਆਊਗਾ ਤੇ ਐਕਸਪੋਰਟ ਕਰਨਾ, ਉਹ ਕਿੱਥੇ ਜਾਊਗਾ?
ਸੋ ਆਪਣੀ ਜਿਹੜੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਜਿਹੜੀ ਅੱਜ ਦੀ ਸਿਚੁਏਸ਼ਨ ਹੈ, ਆਹ ਸਿਚੁਏਸ਼ਨ ਵਿੱਚ ਆਪਾਂ ਨੂੰ ਆਪਣੀ ਜਿਹੜੀ ਸਟਰੈਂਥ ਹੈ, ਜਿਵੇਂ ਦੋ ਤਿੰਨ ਗੱਲਾਂ ਦੀ ਗੱਲ ਹੋਈ ਹੈ, ਆਪਾਂ ਸਟਰੈਂਥ ਨੂੰ ਜ਼ਿਆਦਾ ਐਕਸਪਲੋਰ ਕਰੀਏ। ਮੈਂ ਪੋਲੈਂਡ ਦੀ, ਇੱਕ ਦੇਸ਼ ਹੈ ਪੋਲੈਂਡ, ਉਹਦੀ ਗੱਲ ਕਰਨਾ ਚਾਹਣਾ। ਪੋਲੈਂਡ ਜਮਾਂ ਆਪਣੇ ਵਰਗਾ ਹਿਸਾਬ ਹੈ। ਉੱਥੇ ਐਗਰੀਕਲਚਰ ਸਟੇਟ ਸੀ, ਸਤਾਨਵੇਂ ਪਰਸੈਂਟ ਉਹਨਾਂ ਦਾ ਐਗਰੀਕਲਚਰ ਉਹ ਰਾਅ ਹੀ ਸੀ, ਰਾਅ।